ਲੈ ਕੇ ਤੁਹਾਡੇ ਕੋਲ ਗਾਹਕ ਆਉਂਦਾ, ਉਹਦੇ ਵਾਸਤੇ ਕੋਈ ਗਿਫਟ ਵਗੈਰਾ ਦੇਵੋਗੇ ਮਾੜਾ ਮੋਟਾ ਕੋਈ?
ਹਾਂਜੀ। ਹਾਂਜੀ, ਉਹ ਘੱਟੋ ਘੱਟ ਤੁਹਾਡੀ ਜਿਹੜੀ ਵੀਡੀਓ 5 ਸ਼ੇਅਰ ਕਰਕੇ ਸਕਰੀਨਸ਼ਾਟ ਮਾਰ ਕੇ ਲੈ ਆਉਣ, ਠੀਕ ਹੈ ਜੀ, ਉਹਨਾਂ ਨੂੰ ਉਹਨਾਂ ਦੀ ਮਨਪਸੰਦ ਦੀ ਇੱਕ ਟੀ-ਸ਼ਰਟ ਫ੍ਰੀ ਦੇਵਾਂਗੇ।
ਠੀਕ ਹੈ। ਤੁਹਾਡੇ ਕੋਲੇ 7 ਫੁੱਟ ਦਾ ਬੰਦਾ ਆ ਗਿਆ।
ਹਾਂਜੀ।
7 ਫੁੱਟ ਦੇ ਬੰਦੇ ਦੇ ਕਿੰਨੀ ਲੰਬੀ ਲੋਅਰ ਆਊਗੀ ਜੀਨ?
ਮਤਲਬ ਅਸੀਂ ਐਂ ਕਹਿੰਦੇ ਜੀ ਵੀ ਕੋਈ ਐਂ ਕਹੇ ਵੀ ਬਾਜ਼ਾਰ ਦੇ ਵਿੱਚ ਸਾਡੇ ਜੀਨ ਆਈ ਨਹੀਂ ਜੀ, ਆਪਾਂ ਉਹ ਸਾਈਜ਼ ਪ੍ਰੋਵਾਈਡ ਕਰਵਾ ਦਾਂਗੇ ਜੀ।
ਤੁਹਾਡੇ ਕੋਲੇ ਇਸ ਟਾਈਮ ਮੰਨ ਲਓ ਵੀ 7 ਫੁੱਟ ਦੇ ਬੰਦੇ ਦੀ ਲੋਅਰ ਜੀਨ ਹੈਗੀ?
ਮੈਂ ਕਹਿੰਦਾ 8 ਫੁੱਟ ਦਾ, 9 ਫੁੱਟ ਦਾ ਵੀ ਆ ਜੇ ਜੀ, ਉਹ ਵੀ ਦਿਖਾ ਦਿੰਦੇ ਜੀ।
ਦਿਖਾਓ ਫਿਰ ਕਿੱਥੇ ਕਿਹੜੀ ਹੈ।
ਤੁਸੀਂ ਆਹ ਲਾ ਲਓ ਜੀ, ਆਹ ਜੀਨ ਆ ਜੀ, ਇਹ ਮੇਰਾ 6 ਦੋ ਕੱਦ ਆ ਜੀ, ਤੁਸੀਂ ਆਪ ਲਾ ਲਓ, ਮੈਂ ਕੈਮਰਾਮੈਨ ਨੂੰ ਕਹੂੰ ਦੇਖ ਲਓ ਜੀ ਮੇਰੇ।
ਠੀਕ ਠੀਕ ਹੈ। ਅੱਜ ਅਸੀਂ ਫੇਰ ਪਹੁੰਚੇ ਹਾਂ ਵਿਦੇਸ਼ੀ ਕੱਪੜੇ ਦੇ ਸ਼ੋਰੂਮ ਕਾਤਰੋਂ ਵਿਖੇ। ਸਰਦੀਆਂ ਦੇ ਵਿੱਚ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਅੱਜ ਦੁਬਾਰਾ ਗਰਮੀਆਂ ਦੇ ਸਟਾਕ ਲੈ ਕੇ ਤੁਹਾਡੇ ਵਾਸਤੇ ਫੇਰ ਆਏ ਹਾਂ। ਆਜੋ ਵਿਦੇਸ਼ੀ ਕੱਪੜੇ ਦੇ ਸ਼ੋਰੂਮ ਦੇ ਓਨਰ ਨਾਲ ਗੱਲ ਕਰਦੇ ਹਾਂ ਕਿ ਤੁਹਾਡੇ ਵਾਸਤੇ ਕੀ ਕੀ ਨਵਾਂ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਧੰਨਵਾਦ ਤੁਹਾਡਾ, ਸਾਡੀ ਜਿਹੜੀ ਵੀਡੀਓ ਤੁਸੀਂ ਸਰਦੀਆਂ ਵਿੱਚ ਵੀ ਪਾਈ, ਉਹ ਵੀ ਬਹੁਤ ਮਤਲਬ ਕਿ ਕਸਟਮਰ ਆਏ ਤੁਹਾਡੇ ਤੇ ਕਸਟਮਰਾਂ ਦਾ ਵੀ ਫਾਇਦਾ ਹੋਇਆ ਤੇ ਸਾਡਾ ਵੀ ਫਾਇਦਾ ਹੋਇਆ।
ਧੰਨਵਾਦ ਜੀ। ਹਾਂਜੀ।
ਤੇ ਗਰਮੀ ਵਾਲੀ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਪੂਰੇ ਪੰਜਾਬ 'ਚ ਉਹ ਚੀਜ਼ ਆਪਣੇ ਰੇਟ ਨਹੀਂ ਕੋਈ ਦੇ ਸਕੂਗਾ ਜੀ, ਹਰ ਇੱਕ ਚੀਜ਼ ਦੇ ਅਸੀਂ ਰੇਟ ਦੱਸਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖਦੇ ਨੇ ਐਂਡ ਤੱਕ ਦੇਖਿਓ, ਪੂਰੇ ਪੰਜਾਬ 'ਚ ਤੁਹਾਨੂੰ ਉਹ ਰੇਟ ਨਹੀਂ ਮਿਲੂਗਾ ਜੀ। ਜਿਵੇਂ ਕਿ ਸਰਦੀਆਂ ਦੇ ਵਿੱਚ ਅਸੀਂ ਕੱਪੜਾ ਦਿੱਤਾ ਸਭ ਤੋਂ ਘੱਟ ਰੇਟਾਂ ਤੇ, ਤੇ ਹੁਣ ਵੀ ਤੁਹਾਨੂੰ ਕਾਰਗੋ ਲੋਅਰ ਦਿਖਾਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਘੱਟੋ ਘੱਟ ਸਾਡੇ ਲਵੇ 20 ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਠੀਕ ਹੈ ਜੀ। ਇਹ 500 ਰੁਪਏ ਦੇ ਵਿੱਚ ਸਿੰਗਲ ਪੀਸ ਹੈ, ਜਿਹੜਾ ਮਰਜ਼ੀ ਲੈ ਜਾਓ ਜੀ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ। 500 ਦੇ ਵਿੱਚ ਸਿੰਗਲ ਪੀਸ ਕਿਤੋਂ ਨਹੀਂ ਮਿਲਦਾ ਜੀ।
ਠੀਕ ਹੈ।
ਅੱਗੇ ਅੱਗੇ ਤੁਹਾਨੂੰ ਮੈਂ ਡਿਜ਼ਾਈਨ ਵਗੈਰਾ ਦਿਖਾ ਦਿੰਦਾ, ਸਾਰੇ ਡਿਜ਼ਾਈਨ ਤਾਂ ਨਹੀਂ ਦਿਖਾ ਸਕੂੰ ਕਿਉਂਕਿ ਆਪਣੀ ਵੀਡੀਓ ਬਹੁਤ ਲੰਮੀ ਬਣ ਜਾਊਗੀ। ਬਾਕੀ ਦੋਸਤ ਜਦੋਂ ਉਰੇ ਆਉਣਗੇ, ਠੀਕ ਹੈ ਜੀ, ਹਾਂਜੀ, ਹਰ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਵੀ ਮਿਲ ਜੂਗਾ ਜੀ ਇੱਥੇ, ਤੇ ਅਲੱਗ-ਅਲੱਗ ਕਲਰ ਆ, ਸਾਈਜ਼ ਜਿਹੜਾ ਮਰਜ਼ੀ ਹੋਵੇ ਉਹ ਮਿਲ ਜਾਣਗੇ ਹਰ ਇੱਕ, ਮਤਲਬ ਕਿ ਇੱਥੇ ਤੁਹਾਨੂੰ ਡਿਜ਼ਾਈਨ ਵਗੈਰਾ ਤੇ ਸਾਈਜ਼ ਪ੍ਰੋਵਾਈਡ ਕਰ।
ਮੌਕੇ ਤੇ ਪਸੰਦ ਕਰਕੇ ਲੈ ਸਕਦੇ ਨੇ। ਠੀਕ ਹੈ, ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਲਵੇ ਆ ਗਈ ਜੀ ਆਹ ਲੋਅਰ, ਜਿਹੜੀ ਅੱਜ ਕੱਲ੍ਹ ਪੂਰੇ ਆਪਣੇ ਟ੍ਰੈਂਡ ਦੇ ਵਿੱਚ ਚੱਲਦੀ ਹੈ, ਬੂਟ ਕੱਟ। ਇਹ ਸਿਰਫ 500 ਦੀਆਂ ਦੋ ਨੇ ਜੀ। ਇਹਦੇ ਵਿੱਚ ਵੀ ਘੱਟੋ ਘੱਟ ਆਪਣੇ ਲਵੇ 15-20 ਤਰ੍ਹਾਂ ਦੇ ਡਿਜ਼ਾਈਨ ਹੈਗੇ ਨੇ ਜੀ, ਅਲੱਗ-ਅਲੱਗ ਕਲਰ ਮਿਲਣਗੇ, ਸਾਈਜ਼ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
500 ਦੀਆਂ ਦੋ, ਯਾਨੀ ਕਿ 250 ਰੁਪਏ ਦੇ ਵਿੱਚ ਪਊਗੀ।
ਠੀਕ ਹੈ।
ਇਹਦੇ ਵਿੱਚ ਇੱਕ ਆਪਣੇ ਲਈ ਡਰਾਈ ਫਿੱਟ ਆ ਜੂ ਜੀ, ਇਹ 'ਚ ਵੀ ਕਲਰ ਮਤਲਬ ਕਿ ਅਲੱਗ-ਅਲੱਗ ਮਿਲ ਜਾਣਗੇ। ਇਹਦੀ ਕੋਈ ਝੋਲੀ ਵਗੈਰਾ ਨਹੀਂ ਪਾੜਦੀ ਹੈਗੀ, ਠੀਕ ਹੈ ਜੀ। ਇਹ ਸਭ ਤੋਂ ਵੱਧ ਮਤਲਬ ਕਿ ਅੱਜ ਕੱਲ੍ਹ ਵਿਕਦੀ ਆ, ਜਿਹੜਾ ਕੋਈ ਕੰਮਕਾਰ ਵਾਲਾ ਵੀਰ ਹੁੰਦਾ ਕਹਿੰਦਾ ਵੀ ਸਾਨੂੰ ਉੱਠਣ ਬੈਠਣ ਦੀ ਜ਼ਿਆਦਾ ਦਿੱਕਤ ਨਾ ਆਵੇ ਝੋਲੀ ਦੀ, ਠੀਕ ਹੈ ਜੀ।
ਠੀਕ
ਕਾਟਨ 'ਚ ਵੀ ਆਪਣੇ ਲਈ 500 ਦੀਆਂ ਦੋ ਨੇ।
ਠੀਕ
ਆਪਣਾ ਰੇਟ ਕਿਤੇ ਨਹੀਂ ਮਿਲ ਸਕਦਾ ਜੀ ਪੂਰੇ ਪੰਜਾਬ ਦੇ ਵਿੱਚ।
ਠੀਕ।
ਇੱਕ ਵਾਰੀ ਵੀਡੀਓ ਦੇਖ ਕੇ ਮੇਰੇ ਵੀਰ ਪਹੁੰਚਣ ਸਾਡੇ ਲਵੇ, ਠੀਕ ਹੈ ਜੀ, ਸਾਡੇ ਵਾਲੇ ਸਾਈਡ ਮਤਲਬ ਕਿ ਰੇਟ ਕਿਤੋਂ ਨਹੀਂ ਮਿਲਣਾ। ਇਸ ਤੋਂ ਬਾਅਦ ਆ ਗਈ ਸਾਡੇ ਲਵੇ ਜੀ NS ਕੱਪੜਾ, ਇਹ 500 ਦੀਆਂ ਤਿੰਨ ਨੇ। ਇਹਦੇ ਵਿੱਚ ਸਾਨੂੰ ਜਿਹੜੇ ਹੋਣਗੇ ਮਤਲਬ ਕਿ ਘੱਟੋ ਘੱਟ 10 ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਜੀ, ਅਲੱਗ-ਅਲੱਗ ਸਾਈਜ਼ ਮਿਲ ਜਾਣਗੇ, 5XL ਤੱਕ ਮਿਲ ਜਾਣਗੇ।
ਇਹਦਾ
ਰੇਟ ਇਹਨਾਂ ਦਾ 500 ਦੇ ਵਿੱਚ ਤਿੰਨ ਨੇ ਜੀ, 166 ਰੁਪਈਆਂ ਦੀ ਪਊ।
ਠੀਕ
ਤੁਸੀਂ ਆਪ ਲਾ ਲਓ ਵੀ ਇਹਦੇ ਵਿੱਚ ਸਰ ਜਿਹੜਾ ਦਰਜੀ ਨੇ ਸਿਲਾਈ ਵੀ ਕਰੀ ਆ, ਕੱਪੜਾ ਵੀ ਲੱਗਿਆ, ਅਸੀਂ ਵੀ ਵੇਚ ਰਹੇ ਹਾਂਗੇ।
ਠੀਕ।
ਸਿਰਫ ਅਸੀਂ 15-20 ਰੁਪਈਆਂ ਤੇ ਕੰਮ ਕਰਦੇ ਹਾਂ ਜੀ।
ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਇਦੂੰ ਘੱਟ ਤੇ ਰੇਟ ਤੇ ਕੋਈ ਤੁਹਾਨੂੰ ਲੋਅਰ ਦੇ ਦੂਗਾ।
ਆ ਥੱਲੇ ਕਿਵੇਂ ਖਿਲਿਆਰ ਜਾਂ ਖਨੇਰੀ ਬੈਠੇ ਹੋ ਤੁਸੀਂ?
ਇਹ ਆਪਣੇ ਲਵੇ ਅਸਲ ਵਿੱਚ ਸਟਾਕ ਹੀ ਬਹੁਤ ਜ਼ਿਆਦਾ ਪਿਆ, ਜਿੰਨਾ ਜੀ ਆਪਣੇ ਲਵੇ ਇਸ ਟਾਈਮ ਸਟਾਕ ਅੰਦਰ ਪਿਆ ਗਾ, ਠੀਕ ਹੈ ਜੀ। ਇੱਥੇ ਸ਼ੋਰੂਮ ਦੇ ਵਿੱਚ ਪਿਆ ਗਾ, ਤਿੱਗਣਾ ਸਟਾਕ ਆਪਣੇ ਲਵੇ ਸਟੋਰ ਦੇ ਵਿੱਚ ਪਿਆ ਗਾ। ਸਾਤੋਂ ਸਾਰਾ ਕਈ ਵਾਰੀ ਹੁੰਦਾ ਕਸਟਮਰ ਜ਼ਿਆਦਾ ਹੋਣ ਕਰਕੇ ਸਾਤੋਂ ਪ੍ਰੋਪਰ ਲੱਗਦਾ ਨਹੀਂ ਹੈਗਾ, ਜਿੰਨਾ ਘਾਟ ਵੀ ਪੈਂਦੀ ਹੈ ਜੀ, ਸਟਾਕ ਹੀ ਆਪਾਂ ਬਹੁਤ ਰੱਖਦੇ ਹਾਂ ਜੀ।
ਬਾਕੀ ਜਗ੍ਹਾ ਦੀ ਘਾਟ ਵੀ ਪੈ ਜਾਂਦੀ ਹੈ। ਠੀਕ ਹੈ ਜੀ।
ਜਿੰਨਾ ਵੀ ਕੈਮਰਾਮੈਨ ਨੂੰ ਕਹੂੰਗਾ ਵੀ ਮੈਂ ਸਾਰਾ ਆਪਣਾ ਸਟਾਕ ਦਿਖਾ ਦੇਣ, ਜਿੰਨੇ ਮਿੱਤਰ ਪਿਆਰੇ ਆਉਣ, ਜਿਸ ਤਰ੍ਹਾਂ ਦਾ ਵੀ ਆਪਾਂ ਤੋਂ ਕੋਈ ਵੀ ਚੀਜ਼ ਮੰਗਣਗੇ ਜੀ, ਬਾਜ਼ਾਰ ਨਾਲੋਂ ਹਰ ਇੱਕ ਚੀਜ਼ ਸਸਤੀ ਮਿਲੂਗੀ ਜੀ।
ਉਪਲਬਧ ਹੈ ਹਰੇਕ ਚੀਜ਼ ਮੰਨ ਲਓ।
ਹਾਂਜੀ, ਹਰ ਚੀਜ਼ ਬੱਚੇ ਵਾਲੀ ਵੀ ਮਿਲੂਗੀ, ਲੇਡੀਜ਼ ਵੀ ਮਿਲੂਗੀ, ਹਰ ਇੱਕ ਆਪਾਂ ਇਹ ਪੂਰੀ ਵੀਡੀਓ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਟੀ ਸ਼ਰਟ।
ਠੀਕ,
ਟੀ ਸ਼ਰਟ ਤੇ ਜਿਹੜਾ ਆਪਣਾ ਰੇਟ ਆ ਜੀ, ਸ਼ਰਟ ਤੇ ਟੀ ਸ਼ਰਟ ਦਾ 500 ਦੇ ਵਿੱਚ ਤਿੰਨ ਨੇ। ਉਹ 'ਚ ਹਾਫ ਬਾਜੂ ਲੈ ਲਓ, ਕਾਲਰ ਵਾਲੀ ਲੈ ਲਓ, ਬਿਨ ਕਾਲਰ ਵਾਲੀ ਲੈ ਲਓ, ਫੁੱਲ ਬਾਜੂ ਲੈ ਲਓ, ਰੇਟ ਇੱਕੋ ਹੀ ਹੋਊਗਾ।
ਤਿੰਨ। ਠੀਕ ਹੈ ਜੀ।
ਤੁਹਾਨੂੰ ਆਪਾਂ ਦਿਖਾ ਦਿੰਦੇ ਜੀ। ਆਹ ਦੇਖੋ ਜੀ।
ਮੰਨ ਲਓ ਵੀ ਦੋ ਟੀ-ਸ਼ਰਟਾਂ ਲੈਣੀਆਂ ਨੇ ਵਾਲੇ ਨੇ, ਇੱਕ ਲੋਅਰ ਲੈਣੀ ਆ, ਫਿਰ ਵੀ 500 ਦੇ ਤਿੰਨ।
ਹਾਂਜੀ, ਜਿਹੜੀਆਂ 500 ਦੇ ਤਿੰਨ ਬੋਲਾਂਗੇ ਜੀ, ਜਿਵੇਂ ਇੱਕ ਸ਼ਰਟ, ਟੀ ਸ਼ਰਟ ਤੇ ਇੱਕ ਲੋਅਰ, ਇਹ 500 ਦੀਆਂ ਤਿੰਨ ਨੇ, ਇੱਕ ਇੱਕ ਪੀਸ ਕਰਕੇ ਵੀ ਰੁਪਈਆ ਆਪਾਂ ਨੇ 500 ਹੀ ਲੈਣਾ ਜੀ।
ਠੀਕ ਹੈ ਜੀ। ਮੰਨ 1000 ਦੇ ਵਿੱਚ ਨਾ ਬੰਦਾ ਸਾਰੀਆਂ ਗਰਮੀ ਕੱਢ ਸਕਦਾ।
ਪੂਰੀ ਗਰਮੀ ਕੱਢ ਸਕਦਾ ਜੀ।
ਠੀਕ ਹੈ।
ਸਭ ਤੋਂ ਆਪਣੇ ਘੱਟ ਰੇਟ ਹੋਣਗੇ ਜੀ। ਇੱਕ ਆਹ ਆ ਗਈ, ਜਿਵੇਂ ਬਾਜ ਵਾਲੀ ਆ ਗਈ, ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲਦੀ ਹੈ, ਇਹ ਵੀ 500 ਦੀਆਂ ਤਿੰਨ ਨੇ। ਆਪਾਂ ਤੁਹਾਨੂੰ ਸਾਰੀਆਂ ਤਾਂ ਨਹੀਂ ਦਿਖਾ ਸਕਦੇ ਇਸ ਟਾਈਮ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਜੀ, ਅੱਗੇ ਬਹੁਤ ਵੈਰਾਈਟੀ ਪਈ ਹੈ। ਕੈਮਰਾਮੈਨ ਨੂੰ ਮੈਂ ਕਹੂੰਗਾ ਤੁਹਾਡੇ ਨੂੰ ਵੀ ਇੱਕ ਵਾਰੀ ਆਪਣਾ ਨਿਗਾਹ ਮਰਵਾ ਦੇਣਾ ਦਰਸ਼ਕਾਂ ਨੂੰ।
ਸਾਰੇ ਕੈਮਰੇ ਤੇ ਕੈਮਰਾ ਮਾਰ ਦਿਓ
ਹਾਂਜੀ,
ਸਾਰੀ ਵੈਰਾਈਟੀ ਤੇ।
ਆਪਣੇ ਘੱਟੋ ਘੱਟ ਇੱਥੇ 2000 ਪੀਸ ਟੀ ਸ਼ਰਟ ਤੇ ਹੀ ਲੱਗਿਆ ਹੋਇਆ ਜੀ, ਠੀਕ ਹੈ ਜੀ। ਅਲੱਗ-ਅਲੱਗ ਹੈਂਗਰਾਂ ਤੇ ਲੱਗਿਆ ਹੋਇਆ।
ਅਲੱਗ-ਅਲੱਗ ਰੰਗ ਦੇ ਨੇ, ਅਲੱਗ-ਅਲੱਗ ਕੰਪਨੀ ਦੇ ਨੇ, ਬ੍ਰਾਂਡਡ।
ਹਾਂਜੀ, ਵੱਡੀ, ਹਾਂਜੀ, ਬ੍ਰਾਂਡਡ ਵੀ।
ਜਿਹੜਾ ਮਰਜ਼ੀ ਮੰਨ ਸਾਂਟ ਕੇ ਤੁਹਾਡੇ ਫਿੱਟ ਆਉਂਦਾ, ਚਾਹੇ ਕਾਲਰ ਵਾਲੀ ਲੈ ਲਓ, ਚਾਹੇ ਗੋਲ ਗਲੇ ਵਾਲੀ ਲੈ ਲਓ, ਚਾਹੇ ਬਾਜੂ ਵਾਲੀ ਲੈ ਲਓ, ਚਾਹੇ ਬਗੈਰ ਬਾਜੂ ਵਾਲੀ ਲੈ ਲਓ, 500 ਦੀਆਂ ਤਿੰਨ ਨੇ।
ਹਾਂਜੀ, ਇਹਦੇ ਵਿੱਚ ਵੀ ਜਿਹੜਾ ਸਾਡਾ ਹੈਗਾ ਜੀ, ਸਾਈਜ਼ ਦਾ ਕੋਈ ਦਿੱਕਤ ਨਹੀਂ ਆਊ।
ਠੀਕ,
ਜਿਹੜਾ ਕੋਈ ਕਹੇ ਵੀ ਬਾਜ਼ਾਰ ਦੇ ਵਿੱਚ ਸਾਈਜ਼ ਦੀ ਪ੍ਰੋਬਲਮ ਆਉਂਦੀ ਹੈ ਜੀ, ਸ਼ਰਟ ਟੀ ਸ਼ਰਟ ਨਹੀਂ ਮਿਲਦੀ, ਆਪਣੇ ਲਵੇ ਮਿਲੂਗੀ ਜੀ, ਠੀਕ ਹੈ ਜੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਉਂਕਿ ਸਾਡਾ ਜ਼ਿਆਦਾਤਰ ਇਹ ਹੈਗਾ ਵੀ ਡਿਸਪਲੇ ਸਾਰਾ ਨਹੀਂ ਕਰ ਸਕਦੇ ਅਸੀਂ, ਸਾਡਾ ਟੇਬਲਾਂ ਤੇ ਰੱਖਣ ਦਾ ਕਾਰਨ ਇਹੀ ਹੈਗਾ ਜੀ, ਕਿਉਂਕਿ ਜੇ ਅਸੀਂ ਇਸ ਤਰ੍ਹਾਂ ਦਾ ਮਤਲਬ ਕਿ ਫਿਰ ਜਿੱਦਾਂ ਸਾਡਾ ਸ਼ੈੱਡ ਬਣਿਆ ਹੋਇਆ ਇਸ ਟਾਈਮ, ਸਾਨੂੰ ਤਿੱਗਣੀ ਚੌਗਣੀ ਜਗ੍ਹਾ ਚਾਹੀਦੀ ਹੈਗੀ।
ਠੀਕ, ਠੀਕ, ਠੀਕ ਹੈ ਜੀ, ਠੀਕ ਹੈ, ਜਗ੍ਹਾ ਚਾਹੀਦੀ, ਠੀਕ ਹੈ ਜੀ।
ਹਾਂਜੀ, ਇਸ ਤੋਂ ਅੱਗੇ ਤੁਹਾਨੂੰ ਸ਼ਰਟਾਂ ਵੀ ਦਿਖਾ ਦਿੰਦੇ ਹਾਂ। ਆਪਾਂ ਸ਼ਰਟਾਂ ਦਿਖਾਉਂਦੇ ਹਾਂ ਜੀ, ਇਹ ਵੀ 500 ਦੀਆਂ ਤਿੰਨ ਨੇ, ਜਦ ਕਿ ਸਿਲਾਈ 350 400 ਰੁਪਏ ਬਾਜ਼ਾਰ ਦੇ ਵਿੱਚ ਆ ਗਈ ਜੀ, ਠੀਕ ਹੈ ਜੀ। ਇਹਦੇ ਵਿੱਚ ਅਲੱਗ-ਅਲੱਗ ਕਲਰ ਵਗੈਰਾ ਮਿਲ ਜਾਣਗੇ, ਸਾਈਜ਼ ਇਹਦੇ ਵਿੱਚ ਵੀ ਸਾਰੇ ਮਿਲਣਗੇ। ਇਹਦੇ ਵਿੱਚ ਵੀ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀਗੇ ਵੀ ਸ਼ਰਟ, ਟੀ ਸ਼ਰਟ, ਇੱਕ ਲੋਅਰ ਲੈ ਸਕਦੇ ਹੋ, 500 ਦੀਆਂ ਤਿੰਨ, 166 ਰੁਪਏ ਦੀ ਮਿਲੂ ਜੀ।
ਇਹ ਸੂਤੀ ਕੱਪੜਾ ਹੀ ਹੈ।
ਹਾਂਜੀ, ਇਹਦੇ ਵਿੱਚ ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਵੀ ਮਿਲਣਗੇ, ਕਲਰਫੁੱਲ ਮਿਲ ਜਾਣਗੇ ਜੀ, ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਹੁਣ ਸਾਰੀਆਂ ਤੇ ਇਹ ਵੀ ਨਹੀਂ ਆਪਾਂ ਤੁਹਾਨੂੰ ਦਿਖਾ ਸਕਣੇ, ਠੀਕ ਹੈ ਜੀ। ਮੈਂ ਕੁਝ ਪੀਸ ਤੁਹਾਨੂੰ ਦਿਖਾ, ਇਹਦੇ ਵਿੱਚ ਵੀ ਫੁੱਲ ਬਾਜੂ, ਹਾਫ ਬਾਜੂ ਸਾਰੀਆਂ ਮਿਲ ਜਾਣਗੀਆਂ।
ਠੀਕ, ਤਿੰਨ।
500 ਦੀਆਂ ਤਿੰਨ ਨੇ ਜੀ। ਇਸ ਤੋਂ ਬਾਅਦ ਆਪਾਂ ਦਿਖਾਉਂਦੇ ਜੀ ਤੁਹਾਨੂੰ ਪੈਂਟਾਂ ਦਿਖਾ ਦਿੰਦੇ ਹਾਂ ਜੀ। ਇਹ ਵੀ
ਅੱਛਾ, ਇਹਦਾ ਕੀ ਰੇਟ ਹੈ? ਇਹ ਵੀ 500 ਦੀਆਂ ਤਿੰਨ ਨੇ।
ਇਹ 500 ਦੀਆਂ ਦੋ ਨੇ, ਪਰ ਇਹ ਜਿੰਨੀਆਂ ਵੀ ਆਪਣੇ ਲਈ ਪੈਂਟ ਹੋਊਗੀ, ਇਹ ਸਾਰੀ ਬ੍ਰਾਂਡ ਦੇ ਵਿੱਚ ਹੋਊਗੀ, ਠੀਕ ਹੈ ਜੀ।
ਠੀਕ, ਠੀਕ ਹੈ ਜੀ।
ਇਹ ਸਾਰਾ ਕੰਪਨੀ ਦਾ ਮਾਲ ਹੈਗਾ ਆਪਣੇ ਲਵੇ, ਤੇ ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਮਤਲਬ ਕਿ ਕਲਰ ਵਗੈਰਾ ਮਿਲ ਜਾਣਗੇ ਜੀ। ਇਹ 500 ਦੀਆਂ ਦੋ ਨੇ।
ਟੇਲਰ ਮਾਸਟਰ ਨਾ ਇੱਕ ਪੈਂਟ ਸਿਲਾਈ ਦੇ ਘੱਟੋ ਘੱਟ 500 ਰੁਪਏ ਲੈ ਲੈਂਦਾ।
ਵੱਧ ਲੈਂਦਾ, 700-800 ਰੁਪਏ ਲੈਂਦਾ ਜੀ, 700 ਰੁਪਏ।
ਤੁਸੀਂ 500 ਦੀਆਂ ਦੋ ਦਿੰਦੇ ਹੋ, 34 ਸਮਾਈ ਆ, ਉਹ ਵੀ ਬ੍ਰਾਂਡਡ ਕੱਪੜੇ 'ਚ ਵਧੀਆ।
ਜੇ ਆਪਾਂ ਮਾਊਂਟਨ ਲੋਅਰ, ਇਹ ਸਾਰੀ ਲੋਅਰ ਆ ਜੀ, ਵਿਦੇਸ਼ੀ ਲੋਅਰ ਆ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਇੰਪੋਰਟਡ ਹੈ।
ਇਹ ਹਾਂਜੀ, ਇਹ 500 ਦੀਆਂ ਦੋ ਨੇ। ਇਹਦੇ ਪ੍ਰੋਪਰ ਜਿੱਪਾਂ ਵਗੈਰਾ ਲੱਗੀਆਂ ਹੋਣਗੀਆਂ ਜੀ, ਨਾ ਇਹਨਾਂ ਦੀ ਕੋਈ ਜਿੱਪ ਖਰਾਬ ਹੋਵੇ, ਨਾ ਹੀ ਬੋਰਾ ਆਵੇ ਜੀ, ਨਾ ਹੀ ਇਹਨਾਂ ਦਾ ਕਲਰ ਫੇਂਟ ਹੋਵੇ।
ਠੀਕ ਹੈ ਜੀ, ਠੀਕ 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 ਹੈ ਜੀ,
ਇਹਨਾਂ ਨੂੰ ਐ ਮੰਨ ਲਓ ਵੀ ਇੰਡੀਅਨ ਨਾਲੋਂ 5 ਸਾਲ ਹੀ ਵੱਧ ਚੱਲਣਗੀਆਂ।
ਠੀਕ ਹੈ ਜੀ,
ਵੀ ਤੁਸੀਂ ਆਪ ਲਾ ਲਓ ਵੀ ਇਹ ਸਾਰੇ ਕੰਪਨੀ ਦਾ ਜਿਹੜਾ ਹੈਗਾ ਮਾਲ ਆ ਜੀ, 500 ਦੀਆਂ ਦੋ ਨੇ।
ਠੀਕ ਹੈ, ਠੀਕ।
ਇਹ ਸਾਰਾ ਬਾਹਰਲਾ ਮਾਲ ਆ ਜੀ ਆਪਣੇ। ਇਸ ਤੋਂ ਬਾਅਦ ਆ ਗਈ ਜੀ ਆਪਣੇ ਲਈ ਕਾਟਨ ਦੀ ਪੈਂਟ, ਇਹਦਾ ਵੀ ਰੇਟ 500 ਦਾ ਦੋ ਜੀ।
500 ਦੋ, ਠੀਕ।
ਠੀਕ ਹੈ ਜੀ, ਜਿਵੇਂ ਇਹਦੇ ਵਿੱਚ ਵੀ ਅਲੱਗ-ਅਲੱਗ ਕਲਰ ਮਿਲਣਗੇ, ਅਲੱਗ-ਅਲੱਗ ਸਾਈਜ਼ ਮਿਲ ਜਾਣਗੇ ਜੀ। 500 ਦੀਆਂ ਦੋ ਨੇ। ਜਿਵੇਂ ਕਿ ਆਪਣੇ 500 ਦੀਆਂ ਤਿੰਨ ਲੋਅਰ ਸ਼ਰਟ ਤੇ ਟੀ-ਸ਼ਰਟ ਦਾ ਇੱਕ ਰੇਟ ਆ ਜੀ। ਇਹ ਜਿਵੇਂ ਤੁਹਾਨੂੰ ਦੱਸਿਆ ਜੀ, ਕਾਟਨ ਦੀ ਪੈਂਟ, ਫਾਰਮਲ ਪੈਂਟ ਤੇ ਮਾਊਂਟਨ ਲੋਅਰ, ਹਾਂਜੀ, ਇਹਨਾਂ ਦਾ ਇੱਕ ਰੇਟ ਆ।
ਇਹਨਾਂ ਦਾ ਇੱਕ ਰੇਟ ਆ।
ਇਹ ਤਿੰਨਾਂ ਚੋਂ ਇੱਕ ਇੱਕ ਪੀਸ ਕਰਕੇ ਜੀ।
ਇਹ ਤਿੰਨਾਂ ਚੋਂ ਇੱਕ ਇੱਕ ਪੀਸ ਕਰਕੇ 500 ਦੇ ਤਿੰਨ ਹੋ ਜਾਣਗੇ।
ਹਾਂਜੀ ਹਾਂਜੀ, 500 ਦੀਆਂ ਦੋ ਜੀ, 500 ਦੀਆਂ ਦੋ ਮਿਲਣਗੀਆਂ।
ਦੋ 500, ਠੀਕ ਹੈ,
ਜਿਹੜੇ ਐ ਨਹੀਂ ਹੈਗਾ ਵੀ ਤੁਸੀਂ ਲੋਅਰ ਹੀ ਲੈਣੀਆਂ ਨੇ ਜਾਂ ਪੈਂਟਾਂ ਹੀ ਲੈਣੀਆਂ ਨੇ, ਇੱਕ ਇਹ ਪੈਂਟ ਲੈ ਲਓ, ਇੱਕ ਲੋਅਰ ਲੈ ਲਓ, ਤਾਂ ਰੇਟ 500 ਹੀ ਲੱਗੂਗਾ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਬਸ ਤੁਹਾਨੂੰ ਆਪਾਂ ਜੀਨ ਦਿਖਾਉਂਦੇ ਜੀ, ਇਹ 300 ਰੁਪਏ ਦੇ ਵਿੱਚ ਆਈ ਹੈ, ਸਾਰੀ ਬ੍ਰਾਂਡ ਦੇ ਵਿੱਚ ਆਊਗੀ।
ਠੀਕ ਹੈ ਜੀ,
ਠੀਕ ਹੈ ਜੀ, ਇਹ ਆਪਣੇ ਲਵੇ 26 ਲੱਖ ਤੋਂ ਲੈ ਕੇ ਜੀ ਤੁਸੀਂ ਐ ਮੰਨ ਲਓ ਵੀ 30 50 ਲੱਖ ਤੱਕ ਮਿਲ ਜੂ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਕੋਈ ਲੰਮੇ ਕੱਦ ਦਾ ਬੰਦਾ ਆ ਜੇ ਜੀ, ਜਾਂ ਕੋਈ ਐਂ ਕਹਿੰਦਾ ਵੀ ਲੱਕ ਆਉਂਦਾ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ, ਆਪਾਂ ਉਹ ਪ੍ਰੋਵਾਈਡ ਕਰਵਾ ਦਾਂਗੇ ਜੀ।
ਠੀਕ ਹੈ ਜੀ। ਨਹੀਂ, ਤੁਸੀਂ ਵਾਅਦਾ ਕਰਦੇ ਹੋ ਵੀ ਮੰਨ ਲਓ ਵੀ ਠੀਕ ਹੈ, ਠੀਕ ਠੀਕ ਹੈ।
ਕਿੱਥੇ ਆਉਂਦੀ ਹੈ? 6'2 ਕੱਦ ਮੇਰਾ ਜੀ। ਠੀਕ ਹੈ ਜੀ, ਇਦੋਂ ਲੰਮਾ ਤਾਂ ਆਪਣੇ ਪੰਜਾਬ 'ਚ ਹੋਣਾ ਨਹੀਂ, ਜੇ ਹੋਇਆ ਉਹ ਵੀ ਪ੍ਰੋਵਾਈਡ ਕਰਵਾ ਦਾਂਗੇ, ਅੰਦਰੋਂ ਸਾਡਾ ਮਾਲ ਪਿਆ ਗਾ ਜੀ।
ਮੰਨ ਲਓ ਵੀ ਇਹ ਪੰਜਾਬ 'ਚ ਠੀਕ ਪਿਆ, ਸਟਾਕ 'ਚ ਪਿਆ ਵੀ ਜਿੰਨਾ ਜਿੰਨਾ ਮਰਜ਼ੀ ਲੰਬਾ ਬੰਦਾ ਆ ਜੇ, ਚਾਹੇ ਜਿੰਨਾ ਮਰਜ਼ੀ ਮਧਰਾ ਆ ਜੇ,
ਠੀਕ ਹੈ ਜੀ, ਹਾਂ, ਇਹ ਤਾਂ ਸਿਰਫ ਰੇਟ ਉਹੀ ਹੋਊਗਾ। ਹਾਂਜੀ, ਰੇਟ ਉਹੀ ਹੋਊਗਾ, ਰੇਟ ਵੀ, ਹਾਂਜੀ, 300 ਰੁਪਈਆ ਜੀ।
ਰੇਟ ਉਹੀ, ਇੱਕੋ ਹੀ ਰੇਟ। ਠੀਕ ਹੈ ਜੀ, ਠੀਕ। ਸਰ, ਲੇਡੀਜ਼ ਵਾਸਤੇ ਤੁਹਾਡੇ ਕੋਲ ਕੀ ਕੀ ਸਟਾਕ ਦੇ ਵਿੱਚ ਹੈ, ਕੀ ਕੀ ਰੇਟ ਹੈਗਾ ਉਹਦਾ?
ਆਪਣੇ ਲਈ ਜਿਵੇਂ ਕਿ ਟੌਪ ਆ ਜੀ, ਟੀ-ਸ਼ਰਟ ਹੈਗੀ ਆ, ਠੀਕ ਹੈ ਜੀ, ਤੇ ਪਲਾਜੋ ਹੈਗਾ 100 ਰੁਪਏ ਦੇ ਵਿੱਚ ਆ ਜੀ, ਤੇ ਕੁੜਤੀ ਆਈ ਆ 150 ਰੁਪਏ ਦੇ ਵਿੱਚ, ਤੇ ਜੀਨਾਂ ਜਿਹੜੀਆਂ ਹੈਗੀਆਂ ਨੇ ਲੇਡੀਜ਼ ਦੀਆਂ 500 ਦੀਆਂ ਤਿੰਨ, ਉਹ 166 ਰੁਪਈਆਂ ਦੀ ਪਊ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਮੈਂ ਤੁਹਾਨੂੰ ਦਿਖਾ ਆਨਾ ਜੀ, ਟੌਪ ਵਗੈਰਾ ਦਿਖਾ ਆਨਾ ਗਾ।
ਠੀਕ ਹੈ ਜੀ,
ਠੀਕ ਹੈ ਜੀ, ਕੈਮਰਾਮੈਨ ਇੱਧਰ ਦੇਖ ਲੈਣਗੇ ਜੀ।
ਠੀਕ ਹੈ,
ਇਸ ਤਰ੍ਹਾਂ ਦੇ ਇਹ 100-100 ਰੁਪਏ ਦੇ ਵਿੱਚ ਨੇ ਜੀ।
ਅੱਛਾ ਜੀ,
ਕੋਈ ਵੀ ਟੌਪ ਲਓ ਜੀ, ਟੀ-ਸ਼ਰਟ ਲਓ 100 ਰੁਪਏ ਦੇ ਵਿੱਚ, ਪਲਾਜੋ 100 ਰੁਪਏ ਦੇ ਵਿੱਚ ਜੀ।
ਠੀਕ ਠੀਕ।
ਅਲੱਗ-ਅਲੱਗ ਤਰ੍ਹਾਂ ਦੀ ਇਹ 'ਚ ਵੈਰਾਈਟੀ ਮਿਲ ਜੂ ਜੀ। ਆਹ ਦੇਖੋ ਜੀ, ਹਾਂਜੀ, 100 ਰੁਪਏ ਦੇ ਵਿੱਚ ਜੀ, 100 ਰੁਪਏ ਦੇ ਵਿੱਚ ਮਿਲੂ ਜੀ, ਕੋਈ ਵੀ ਲਓ ਇੱਧਰੋਂ ਆ ਕੇ।
ਮੰਨ ਲਓ ਲੇਡੀਜ਼ ਕੱਪੜੇ ਦੀ ਵੀ ਹਰ ਵੈਰਾਈਟੀ ਤੁਹਾਡੇ ਤੋਂ ਉਪਲਬਧ ਆ ਗਈ ਹੈ ਇਸ ਟਾਈਮ।
ਅਲੱਗ-ਅਲੱਗ ਕਲਰਫੁੱਲ ਮਿਲ ਜਾਣਗੇ, ਸਾਈਜ਼ ਇਹ 'ਚ ਵੀ ਹੈਗਾ ਜੀ।
ਠੀਕ ਹੈ,
ਠੀਕ ਹੈ ਜੀ, ਛੋਟੇ ਵੱਡੇ ਸਾਈਜ਼ ਸਾਰੇ ਮਿਲ ਜਾਣਗੇ ਜੀ ਇਹਦੇ ਵਿੱਚ। ਪਲਾਜੋ ਕਹਿੰਦਾ ਜੀ ਮੈਂ 100 ਰੁਪਏ ਦੇ ਵਿੱਚ, ਉਹ ਮਿਲਣਗੇ। ਇਹ 'ਚ ਵੀ ਸਾਈਜ਼, ਠੀਕ ਹੈ ਜੀ, ਤੇ ਕਲਰ ਅਲੱਗ-ਅਲੱਗ ਮਿਲ ਜਾਣਗੇ 100 ਰੁਪਏ ਦੇ ਵਿੱਚ।
ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ, ਇਹਦੇ ਵਿੱਚ ਪਲਾਜੋ ਹੈਗੇ ਜੀ, ਕਾਟਨ ਦੇ ਪਜਾਮੇ ਹੈਗੇ 100-100 ਰੁਪਏ ਦੇ ਵਿੱਚ।
ਠੀਕ ਹੈ ਜੀ,
ਮਾਲ ਆਪਣੇ ਲਈ ਇੱਥੇ ਮਤਲਬ ਕਿ ਸਟਾਕ ਇੰਨਾ ਕੁ ਪਿਆ ਗਿਆ, ਪੂਰੇ ਲੋਕਲ ਜਿਹੜਾ ਆਪਣੇ ਬਾਜ਼ਾਰ ਪੈਂਦੇ ਨੇ ਜੀ, ਉਹ ਸਾਰੇ ਬਾਜ਼ਾਰ 'ਚ ਨਹੀਂ ਉਹਨਾਂ ਮਾਲ ਹੋਣਾ ਜਿੰਨਾ ਆਪਣੇ ਇੱਥੇ ਸ਼ੋਰੂਮ ਦੇ ਵਿੱਚ ਪਿਆ।
ਠੀਕ ਹੈ ਜੀ। ਉਹ ਦੇਖਣ ਨੂੰ ਹੀ ਲੱਗਦਾ ਜੀ।
ਠੀਕ ਹੈ ਜੀ, ਹਾਂਜੀ, 100 ਰੁਪਏ ਦੇ ਵਿੱਚ ਹੈਗਾ ਜੀ, 100 ਰੁਪਏ ਦੇ ਵਿੱਚ ਕਿਤੋਂ ਨਹੀਂ ਮਿਲਣਾ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਜੀ ਆਪਾਂ ਜੀਨ।
ਅੱਛਾ ਜੀ।
ਜਿਹੜੀ ਲੇਡੀ ਜੀਨ ਆ ਜੀ, ਬਾਜ਼ਾਰ ਦੇ ਵਿੱਚ ਘੱਟੋ ਘੱਟ ਸਟਾਰਟਿੰਗ 1000 ਰੁਪਏ ਦੇ ਵਿੱਚ ਹੁੰਦੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਲਈ 500 ਚ ਤਿੰਨ ਨੇ ਜੀ।
500 ਦੇ ਤਿੰਨ।
ਹਾਂਜੀ, ਇਹ ਜਿਵੇਂ ਕਈ ਵਾਰੀ ਕੋਈ ਸਾਡੀ ਭੈਣ ਆਵੇ ਜੀ, ਮਤਲਬ ਕਿ ਉਹ ਆਪਦੇ ਹਸਬੈਂਡ ਨਾਲ ਆਵੇ ਜਾਂ ਭਰਾ ਨਾਲ ਆਵੇ, ਠੀਕ ਹੈ ਜੀ, ਜਿਵੇਂ ਉਹਦੇ ਵਿੱਚ ਤੁਹਾਨੂੰ 500 ਦੇ ਵਿੱਚ ਤਿੰਨ ਟੀ-ਸ਼ਰਟ, ਸ਼ਰਟ ਤੇ ਲੋਅਰ ਦੇ ਦੱਸੇ ਨੇ ਜੀ।
ਠੀਕ ਹੈ। ਠੀਕ,
ਜੇ ਉੱਧਰੋਂ ਕੋਈ ਦੋ ਚੀਜ਼ਾਂ ਲੈ ਲਈਆਂ, ਇੱਕ ਨਾਲ ਉਹਦੇ ਜੀਨ ਵੀ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਜੀ ਲੇਡੀਜ਼ ਆਹ ਆਪਣੀ ਕੁੜਤੀ। ਠੀਕ ਹੈ ਜੀ, ਬਾਜ਼ਾਰ ਦੇ ਵਿੱਚ ਘੱਟੋ ਘੱਟ ਤੁਸੀਂ ਐਂ ਮੰਨ ਲਓ ਜੀ ਇਹਦਾ ਰੇਟ 2-3 ਹਜ਼ਾਰ ਰੁਪਇਆ ਹੋਊ, ਆਪਣੇ ਲਈ ਸਿਰਫ 150 ਰੁਪਇਆ ਜੀ। ਠੀਕ ਹੈ ਜੀ, ਅਲੱਗ-ਅਲੱਗ ਤੁਹਾਨੂੰ ਦਿਖਾਉਂਦੇ ਜੀ।
ਕਢਾਈ ਵਾਲੀ ਆ, ਕਢਾਈਦਾਰ ਕੁੜਤੀ,
ਹਾਂਜੀ, ਕਢਾਈ ਵਾਲੀ ਹੈ ਜੀ। ਇਹ ਸਾਰੀਆਂ ਬ੍ਰਾਂਡ ਦੇ ਵਿੱਚ ਨੇ, ਇਹ ਬਾਹਰਲਾ ਮਾਲ ਆ ਜੀ, ਆਪਣਾ ਇੰਡੀਅਨ ਨਹੀਂ ਹੈਗਾ ਜਾਂ ਇੰਪੋਰਟਡ ਬ੍ਰਾਂਡ ਦੇ ਵਿੱਚ ਆ ਜੀ ਸਾਰਾ।
ਇੰਪੋਰਟਡ ਮਾਲ ਆ ਸਾਰਾ, ਇੰਡੀਅਨ। ਠੀਕ।
ਠੀਕ ਹੈ ਜੀ, ਅਲੱਗ-ਅਲੱਗ ਤੁਸੀਂ ਇਹਦੇ ਵਿੱਚ ਦੇਖੋਗੇ ਜੀ, ਇਹਨਾਂ ਦੀ ਕਢਾਈ ਦਾ ਹੀ ਮੁੱਲ ਨਹੀਂ ਹੈਗਾ, 150 ਰੁਪਏ ਦੇ ਦਾ ਸਿਲਾਈ ਨਹੀਂ ਹੁੰਦੀ। ਠੀਕ ਹੈ ਜੀ, ਆਹ ਦੇਖੋ, ਇਸ ਤਰ੍ਹਾਂ ਦੀ ਬਹੁਤ ਸਾਰੀ ਵੈਰਾਈਟੀ ਮਿਲ ਜੂਗੀ ਤੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਵਗੈਰਾ ਮਿਲ ਜਾਣਗੇ, ਕਲਰ ਬਹੁਤ ਮਿਲ ਜਾਣਗੇ ਜੀ। ਅੱਗੇ ਇੱਧਰ ਦਿਖਾ ਦੇਣੀ, ਸਾਡੇ ਕੋਲ ਸਟਾਕ ਹੋਰ ਵੀ ਹੈ।
ਦਿਖਾ ਦਿਓ, ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਸਾਰੇ ਸਟਾਕ ਨੂੰ ਇੱਕ ਵਾਰੀ ਨਜ਼ਰ ਮਰਵਾ ਦੇ।
ਹਾਂਜੀ
ਮੰਨ ਲਓ ਵੀ ਤੁਹਾਡੇ ਕੋਲੇ ਹਸਬੈਂਡ ਵਾਈਫ ਆ ਗਏ, ਨਾਲ ਇੱਕ ਬੱਚਾ ਉਹਨਾਂ ਦੇ।
ਹਾਂਜੀ
ਹਸਬੈਂਡ ਨੇ ਵੀ ਸਮਾਨ ਆਪਣੇ ਵਾਸਤੇ ਖਰੀਦ ਲਿਆ ਤੇ ਵਾਈਫ ਨੇ ਵੀ ਖਰੀਦ ਲਿਆ, ਤੇ ਬੱਚਾ ਰਿਹਾੜ ਪੈ ਗਿਆ ਵੀ ਮੈਨੂੰ ਮੰਮੀ ਕੋਈ ਨਾ ਕੋਈ ਕੱਪੜਾ ਲੈ ਕੇ ਦਿਓ।
ਹਾਂਜੀ।
ਬੱਚਿਆਂ ਵਾਸਤੇ ਤੁਹਾਡੇ ਕੋਲੇ ਕੀ ਹੈ?
ਆਪਣੇ ਲਈ ਕੀ ਆ ਜੀ, ਬੱਚਿਆਂ ਵਾਲੀ ਆਈਟਮ ਵੀ 0 ਸਾਈਜ਼ ਤੋਂ ਲੈ ਕੇ ਲੇਡੀ ਜੈਂਟਸ ਹਰ ਇੱਕ ਆਈਟਮ ਮਿਲੂਗੀ ਤੁਹਾਨੂੰ।
ਠੀਕ ਹੈ,
ਬੱਚਿਆਂ ਵਾਲੀ ਵੀ ਦਿਖਾਉਂਦੇ ਆ ਜੀ।
ਠੀਕ ਹੈ।
ਸਾਡੇ ਲਈ ਲੋਅਰ ਆਈ ਹੈ ਜੀ 100 ਰੁਪਏ ਦੇ ਵਿੱਚ।
ਇਹ ਬੱਚਿਆਂ ਵਾਲੀ ਹੈ ਜੀ।
ਹਾਂਜੀ, ਇਹ 30 ਨੰਬਰ ਤੱਕ 100 ਰੁਪਏ ਚ, ਕਾਟਨ ਚ ਲੈ ਲਓ ਜਾਂ ਐਨਐਸ ਕੱਪੜੇ ਚ ਲੈ ਲਓ।
ਠੀਕ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, 100 ਰੁਪਏ ਦੇ ਵਿੱਚ। ਤੇ ਤੁਹਾਨੂੰ ਹੋਰ ਵੀ ਦਿਖਾਉਂਦੇ ਜਿਹੜੇ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਹੁੰਦੇ ਨੇ ਜੀ, ਬੱਚਿਆਂ ਵਾਲੇ ਨਿੱਕਰਾਂ ਵਾਲੇ ਆ ਗਏ ਜੀ। ਇਹ 100 ਰੁਪਏ ਦੇ ਵਿੱਚ ਵਿਦ ਨਿੱਕਰ ਜੀ, ਵਿਦ ਟੀ-ਸ਼ਰਟ, 36 ਨੰਬਰ ਤੱਕ ਆ ਜੀ।
ਅੱਛਾ, ਨਿੱਕਰ। ਅੱਛਾ, ਕਿੰਨੇ ਸਾਲ ਦੇ ਬੱਚੇ ਦੇ ਆ 36 ਨੰਬਰ?
ਤੁਸੀਂ ਐਂ ਲਾ ਲਓ ਇਹ ਆ ਜੀ ਮੈਨੂੰ ਲੱਗਦਾ 3, 4, 5 ਸਾਲ ਤੱਕ ਦਾ ਆਈ ਜਾਊ ਜੀ।
ਅੱਛਾ, ਮੰਨ ਲਓ ਵੀ ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਤੱਕ 100 ਰੁਪਏ, 100 ਰੁਪਏ ਦਾ ਇਹ 100 ਰੁਪਏ।
ਇਹ ਛੋਟਾ ਸਾਈਜ਼ ਹੈ ਜੀ, ਇਹਦੀ ਨਾਲ ਨਿੱਕਰ। ਹਾਂਜੀ, 100 ਰੁਪਏ ਦੇ ਵਿੱਚ ਵਿੱਚ ਨਿੱਕਰ ਜੀ ਇਹਦੇ।
ਠੀਕ। ਅੱਛਾ, ਪ੍ਰਿੰਟਡ।
ਇਹ ਹੈ ਮੰਨ ਲਓ 24 ਨੰਬਰ ਹੈ ਜੀ, 36 ਨੰਬਰ ਤੱਕ ਆਪਣੇ ਲਵੇ ਆ ਜਾਣਗੇ।
ਠੀਕ।
ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ 100 ਰੁਪਏ ਦੇ ਵਿੱਚ।
ਨਹੀਂ, ਬਹੁਤ ਕੂਲ ਹੈਗਾ, ਬੱਚਾ ਜਿਵੇਂ ਮਰਜ਼ੀ ਪਾਈ ਰੱਖੇ ਕਾਟਨ 'ਚ।
ਹਾਂਜੀ, ਇਹ ਕਾਟਨ 'ਚ ਹੈ ਜੀ, 100 ਰੁਪਏ ਦੇ ਵਿੱਚ ਕਿਤੋਂ ਨਹੀਂ ਮਿਲ ਸਕਦਾ ਜੀ।
ਠੀਕ ਹੈ,
ਤੇ ਇਸ ਤਰ੍ਹਾਂ ਦੀ ਲੋਅਰ ਵੀ ਤੁਹਾਨੂੰ ਦੱਸਿਆ ਵੀ 100 ਰੁਪਏ ਦੇ, ਜੀਨ ਲੈਣੀ ਹੈ ਜੋ ਵੀ 150 ਰੁਪਏ ਦੀ, ਜਿਵੇਂ ਆਹ ਜੀਨ ਆ ਗਈ ਜੀ।
ਬੱਚੇ ਵਾਸਤੇ। ਠੀਕ ਹੈ ਜੀ,
ਠੀਕ ਹੈ ਜੀ, ਇਹ 150 ਦੀ ਮਿਲੂ ਬੱਚੇ ਵਾਲੀ, ਹਰ ਇੱਕ ਆਈਟਮ ਮਿਲੂ ਜੀ ਬੱਚੇ ਵਾਲੀ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ,
ਕੱਲੀ ਨਿੱਕਰ ਲੈਣੀ ਹੈ ਜੀ, ਉਹ ਵੀ ਮਿਲ ਜੂ।
ਠੀਕ ਹੈ। ਕੱਲੀ ਨਿੱਕਰ ਕਿੰਨੇ ਦੀ ਹੈ?
ਇਹ ਕੱਲੀ ਨਿੱਕਰ 100 ਰੁਪਏ 'ਚ ਹੈ ਜੀ। ਇਹ ਹਾਂ, ਇਹ ਬ੍ਰਾਂਡਡ ਆ ਜੀ।
ਕੱਲੀ 100 ਦੀ। ਇਹ ਬ੍ਰਾਂਡਡ ਹੈ ਵੀ, ਹੈ ਨਾ?
ਇਹ ਵੀ ਤੁਹਾਨੂੰ ਅਲੱਗ-ਅਲੱਗ ਦਿਖਾਉਣ ਨਹੀਂ ਦਿਆਂ, ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਹੈਗੀ। ਜਿਹੜੀ ਮਤਲਬ ਕਿ ਤੁਹਾਨੂੰ ਹੁਣ ਵੀਡੀਓ 'ਤੇ ਦਿਖਾਈ ਆ ਜੀ, ਜਿੰਨੀ ਵੀ ਆਈਟਮ ਦਿਖਾਈ ਹੈ, ਕੱਲ੍ਹ ਨੂੰ ਹੋਰ ਬਹੁਤ ਸਾਰੀ ਖੁੱਲ੍ਹ ਜੂ, ਮਤਲਬ ਕਿ ਇੱਥੇ ਜਿਹੜੀ ਆਈਟਮ ਖੋਲਾਂਗੇ ਜੀ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਇੱਕ ਆ ਬੱਚਿਆਂ ਵਾਲੀ ਜਿਵੇਂ ਬੂਟ ਕੱਟ ਕਹਿੰਦੇ ਨੇ ਜੀ, ਇਹ 500 ਦੀਆਂ ਤਿੰਨ ਨੇ ਜੀ ਲੋਅਰ।
ਠੀਕ ਹੈ ਜੀ। ਮੰਨ ਲਓ ਵੀ ਵੀਡੀਓ ਵੇਖ ਕੇ ਕੋਈ ਬੰਦਾ ਸ਼ੇਅਰ ਕਰਕੇ ਤੁਹਾਡੇ ਕੋਲੇ ਆ ਗਿਆ, ਪੰਜ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ, ਚਾਹੇ ਮੰਨ ਲਓ ਵੀ ਕਿਸੇ ਵੀ ਗਰੁੱਪ ਦੇ ਵਿੱਚ ਪੰਜ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਉਣਾ ਉਹਨਾਂ ਨੇ, ਤੇ ਕੱਲ੍ਹ ਨੂੰ ਕਮੈਂਟਾਂ ਦੇ ਵਿੱਚ ਕਿਸੇ ਨੇ ਕਹਿਤਾ ਵੀ ਮੈਨੂੰ ਟੀ-ਸ਼ਰਟ ਨਹੀਂ ਮਿਲੀ ਜਾਂ ਜੋ ਤੁਸੀਂ ਵਾਅਦਾ ਕੀਤਾ ਉਹ ਮੇਰਾ ਪੂਰਾ ਨਹੀਂ ਹੋਇਆ, ਫਿਰ ਉਹਦੇ ਕੀ ਭਰਪਾਈ ਕਰੋਗੇ ਤੁਸੀਂ?
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਪਰ ਉਹ ਮੌਕੇ ਤੇ ਹਾਂਜੀ ਉਹ ਅਸੀਂ ਦੇਣਦਾਰ ਹੋਵਾਂਗੇ। ਪੰਜ ਘੱਟੋ ਘੱਟ ਸ਼ੇਅਰ ਹੋਣ ਜੀ, ਇੱਕ ਟੀ-ਸ਼ਰਟ ਤੁਹਾਨੂੰ ਜਿਹੜੀ ਵੀ ਦਿਖਾਈ ਹੈ ਜੀ, ਆਪਦੀ ਮਨਪਸੰਦ ਦੀ ਇੱਕ ਟੀ-ਸ਼ਰਟ ਮਿਲੂ। ਘੱਟੋ ਘੱਟ ਉਹਦੇ ਲਈ ਪੰਜ ਜਿਹੜੇ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਹੋਣ ਜੀ।
ਠੀਕ,
ਠੀਕ ਹੈ ਜੀ, ਅਸੀਂ ਦੇਣਦਾਰ ਹਾਂ ਜੀ। ਫਿਰ ਵੀ ਅਗਲਾ ਕਹਿੰਦਾ ਜੀ ਐਵੇਂ ਦਾ ਅੱਜ ਤੱਕ ਕੋਈ ਆਇਆ ਨਹੀਂ। ਜੇ ਕਿਸੇ ਵੀ ਵੀਡੀਓ 'ਚ ਅਸੀਂ ਕੋਈ ਵੀ ਗੱਲ ਕਹਿੰਦੇ ਆ, ਉਸ ਤੇ ਅਸੀਂ ਖਰੇ ਉਤਰਦੇ ਹਾਂ ਜੀ। ਅੱਜ ਤੱਕ ਜੇ ਐਂ ਹੁੰਦਾ ਜੀ, ਫਿਰ ਐਡੇ ਜਿਹੜਾ ਸਟੋਰ ਦੇ ਵਿੱਚ ਅਸੀਂ ਮਾਲ ਪਾਇਆਗਾ, ਕੱਪੜਾ ਪਾਇਆ ਜੀ, ਉਸ ਤਰ੍ਹਾਂ ਦਾ ਮਤਲਬ ਕਿ ਅਸੀਂ ਇਸ ਲੈਵਲ ਤੇ ਨਾ ਜਾਂਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਰਦੀਆਂ ਦੇ ਵਿੱਚ ਵੀ ਅਸੀਂ ਇਹ ਸੋਚਿਆ ਸੀ ਵੀ ਘੱਟ ਤੋਂ ਘੱਟ, ਠੀਕ ਹੈ ਜੀ, ਰੇਟ ਦੇ ਵਿੱਚ ਚੀਜ਼ ਦੇ ਦਈਏ, ਠੀਕ ਹੈ ਜੀ, ਤਾਂ ਕਿ ਹਾਂਜੀ ਆਪਣੇ ਲੋਕਲ ਬੰਦੇ ਵੀ ਸਭ ਤੋਂ ਘੱਟੋ ਘੱਟ 100 ਕਿਲੋਮੀਟਰ ਤੋਂ ਆਉਂਦੇ ਨੇ ਜੀ।
ਠੀਕ ਹੈ ਜੀ।
ਜਿਹੜਾ ਇੱਕ ਵਾਰੀ ਆਉਂਦਾ ਤਾਂ ਉਹ ਬਾਰ-ਬਾਰ ਆਉਂਦਾ ਆਪਣੇ ਲਵੇ। ਕਾਰਨ ਕੀ, ਆਪਣੇ ਰੇਟ ਘੱਟ ਨੇ, 100-150 ਰੁਪਏ ਦੇ ਵਿੱਚ ਤਾਂ ਆਈਟਮ ਮਿਲਦੀ ਹੈ।
ਮੈਂ ਸੁਣਿਆ ਵੀ ਕਹਿੰਦੇ ਜਿਹੜੇ ਬੱਚੇ ਬਾਹਰ ਜਾਂਦੇ ਆ, ਕੈਨੇਡਾ ਅਮਰੀਕਾ ਦੇ ਵਿੱਚ ਜਾਂਦੇ ਆ, ਵੀ ਉਹ ਵੀ ਇੱਥੋਂ ਕੱਪੜੇ ਸੇਲ ਕਰਕੇ ਖਰੀਦ ਕੇ ਲੈ ਕੇ ਜਾਂਦੇ ਨੇ।
ਹਾਂਜੀ, ਉਹ ਕਾਰਨ ਇਹੀ ਹੈ ਜੀ, ਬਾਹਰ ਦੇ ਜਿਹੜੇ ਬਾਹਰਲਾ ਕੱਪੜਾ ਜ਼ਿਆਦਾਤਰ ਆਪਣੇ ਲਵੇ ਹੈਗਾ ਇੰਪੋਰਟਡ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਉਹ ਰੇਟ ਉੱਧਰ ਜਾ ਕੇ ਜਿਹੜੇ ਬਹੁਤ ਜ਼ਿਆਦਾ ਮਹਿੰਗੇ ਨੇ, ਆਪਣੇ ਲਵੇ ਬ੍ਰਾਂਡ ਦੇ ਵਿੱਚ ਹੁੰਦੇ ਨੇ। ਠੀਕ ਹੈ ਜੀ, ਇੱਕ ਨੰਬਰ ਦਾ ਮਤਲਬ ਕਿ ਓਕੇ ਕੱਪੜਾ ਮਿਲੂਗਾ ਇੱਥੇ। ਠੀਕ ਹੈ ਜੀ, ਸਭ ਤੋਂ ਰੇਟ ਤੁਹਾਨੂੰ ਦੱਸ ਹੀ ਦਿੱਤਾ ਜੀ ਘੱਟ। ਪੂਰੀ ਵੀਡੀਓ ਜਿਨ੍ਹਾਂ ਨੇ ਵੀ ਸੱਜਣਾਂ ਨੇ ਦੇਖੀ ਹੋਣੀ ਆ, ਜੇ ਇਸ ਤੋਂ ਘੱਟ ਕਿਤੇ ਮਿਲਦਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਵੀ ਉਹਦੇ ਬਾਰੇ ਸੋਚ ਵਿਚਾਰ ਕਰੀਏ।
ਠੀਕ ਹੈ ਜੀ। ਤੇ ਆਹ ਸਾਈਡ ਤੇ ਕੋਈ ਟੈਂਟ ਜਿਹਾ ਕੀ ਲਾਈ ਬੈਠੇ ਹੋ ਤੁਸੀਂ?
ਇਹ ਤੁਹਾਨੂੰ ਜਿਵੇਂ ਅਸੀਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਸਾਡਾ ਡੇਲੀ ਇਹ ਨਹੀਂ ਹੁੰਦਾ ਵੀ ਕੋਈ ਦਿਨ ਹੁੰਦਾਗਾ ਵੀ ਅੱਜ ਮਾਲ ਖੁੱਲੂ ਜਾਂ ਮਹੀਨੇ ਬੱਧੀ, ਕਿਉਂਕਿ ਸਾਡੇ ਲਵੇ ਡੇਲੀ ਮਾਲ ਵਿਕਦਾ, ਡੇਲੀ ਲੱਗਦਾ।
ਰੋਜ਼ਾਨਾ ਮਾਲ ਸਟੋਰ ਦੇ ਵਿੱਚ ਲਾਉਣੇ ਤੁਸੀਂ।
ਹਾਂਜੀ, ਜਿਵੇਂ ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਜਿੰਨਾ ਸਾਡਾ ਸਟਾਕ ਪਿਆ ਉਹ ਤੋਂ ਤਿੱਗਣਾ ਤਾਂ ਸਾਡਾ ਗੋਦਾਮ ਦੇ ਵਿੱਚ ਪਿਆ। ਠੀਕ ਹੈ ਜੀ, ਜੇ ਤੁਸੀਂ ਦੇਖਣਾ ਵੀ ਹਾਂ, ਇਹ ਜਿਵੇਂ ਕੱਲ ਨੂੰ ਖੁੱਲਣਾ ਜੀ, ਮਾਲ ਸਾਡਾ ਤਿਆਰ ਕਰਕੇ ਰੱਖਿਆ ਹੋਇਆ ਜੀ।
ਇਹ ਵੀ ਦਿਖਾ ਵੀ ਦਿਓ ਕੀ ਆ। ਠੀਕ ਹੈ ਜੀ।
ਠੀਕ ਹੈ ਜੀ, ਇਸ ਤਰ੍ਹਾਂ ਦੇ ਅਸੀਂ ਤਿਆਰ ਕਰਕੇ ਅਲੱਗ-ਅਲੱਗ ਵੈਰਾਈਟੀ ਲਾ ਕੇ ਰੱਖੀ ਹੁੰਦੀ ਆ। ਸਾਡਾ ਇਹ ਹੁੰਦਾ ਵੀ ਮੌਕੇ ਤੇ ਕਸਟਮਰ ਆਉਂਦਾ
ਵੀ ਗਾਹਕ ਮੰਨੋ ਵੀ ਕੋਈ ਮੁੜ ਨਾ ਜਾਵੇ।
ਹਾਂਜੀ।
ਕਈ ਵਾਰੀ ਹੁੰਦਾ ਵੀ ਵੈਰਾਈਟੀ ਦੇਖ ਕੇ ਅਗਲਾ ਮੁੜ ਜਾਂਦਾ। ਹਰੇਕ ਵੈਰਾਈਟੀ ਮਨ ਸਟਾਕ ਦੇ ਵਿੱਚ ਵੀ ਓਨੀ ਉਪਲਬਧ ਆ ਜਿੰਨੀ ਕਿ ਬਾਹਰ ਲੱਗੀ ਆ। ਬਾਹਰ ਨਾਲੋਂ ਦੁੱਗਣੀ ਸਾਡੇ ਕੋਲੇ ਸਟਾਕ ਦੇ ਵਿੱਚ ਵੀ ਰਹੇ ਵੈਰਾਈਟੀ ਰੱਖਦੇ ਨੇ, ਤਾਂ ਜੋ ਵੀ ਦੂਰੋਂ ਗਾਹਕ ਨੇ ਆਉਣਾ ਹੁੰਦਾ, ਕਈ ਵਾਰੀ ਨਿਰਾਸ਼ ਹੋ ਕੇ ਨਾ ਮੁੜੇ ਕੋਈ।
ਹਾਂਜੀ, ਕਿਉਂਕਿ ਇਹ ਜਿਹੜੀ ਸਾਡੀ ਵੈਰਾਈਟੀ ਹੈ ਜੀ ਨਾਲ ਅਸੀਂ ਜਿਵੇਂ ਵੀ ਵੈਰਾਈਟੀ ਲੱਗਦੀ ਆ, ਉਹ ਅਸੀਂ ਉੱਥੇ ਪ੍ਰੋਵਾਈਡ ਕਰਵਾ ਰਹੇ ਹਾਂ ਅਗਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਬਾਕੀ ਸਟਾਕ ਤੁਹਾਨੂੰ ਦੱਸਿਆ, ਉਹ ਸਾਡਾ ਗੋਦਾਮ ਦੇ ਵਿੱਚ ਪਿਆ, ਉਹ ਵੀ ਤੁਹਾਨੂੰ ਕਦੇ ਦੂਜੀ ਵੀਡੀਓ 'ਚ ਦਿਖਾਵਾਂਗੇ।
ਠੀਕ ਹੈ ਜੀ।
ਧੰਨਵਾਦ।
ਧੰਨਵਾਦ।